Jagat Sewak ਦੇ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਸਕੀਮ ਲਿਆਂਦੀ ਗਈ ਸੀ, ਆਪ ਸਰਕਾਰ ਆਪ ਦੇ ਦੁਆਰ ਸਕੀਮ ਜਿਹੜੀ ਲਿਆਂਦੀ ਗਈ ਸੀ, ਉਹਦੇ ਤਹਿਤ ਅੱਜ ਜਿਹੜਾ ਦੂਸਰਾ ਦਿਨ ਹੈਗਾ ਅਤੇ ਦੂਸਰਾ ਦਿਨ ਅੱਜ ਬਾਘੇ ਪੁਰਾਣੇ ਦੇ ਵਿੱਚ ਹੈਗਾ। ਬਾਘਾ ਪੁਰਾਣਾ ਦੇ ਇਸ ਵਕਤ ਆਪਾਂ ਗੁਰਦੁਆਰਾ ਸਾਹਿਬ ਖੜ੍ਹੇ ਹਾਂ, ਗੁਰੂ ਹਰਗੋਬਿੰਦ ਪਾਤਸ਼ਾਹੀ ਛੇਵੀਂ ਸੰਤ ਬਾਬਾ ਗੁਰਮੇਲ ਸਿੰਘ ਜੀ ਦਾ ਗੁਰਦੁਆਰਾ, ਲੋਪੋ ਵਾਲਾ ਗੁਰਦੁਆਰਾ ਦੇ ਨਾਂ ਨਾਲ ਮਸ਼ਹੂਰ ਹੈ, ਉੱਥੇ ਖੜ੍ਹੇ ਹਾਂ। ਅਤੇ ਇੱਥੇ ਜਿਹੜੇ ਆਪ ਸਰਕਾਰ ਵੱਲੋਂ ਜਿਹੜੇ ਕੰਮ ਕਰਵਾਏ ਜਾ ਰਹੇ 44 ਕੰਮ, 44 ਕੰਮਾਂ ਦਾ ਜਿਹੜਾ ਵੇਰਵਾ ਤੁਹਾਨੂੰ ਪਹਿਲਾਂ ਵੀ ਅਸੀਂ ਖਬਰਾਂ ਦੇ ਵਿੱਚ ਦੇ ਚੁੱਕੇ ਹਾਂ। ਅਤੇ ਇੱਥੇ ਜਿਹੜਾ ਕੰਮ ਸ਼ੁਰੂ ਹੋਇਆ ਵਾ ਅਤੇ ਸਾਰੇ ਕਾਊਂਟਰ ਜਿਹੜੇ ਫੁੱਲ ਨੇ, ਇੱਥੇ ਲੋਕ ਪਹੁੰਚੇ ਨੇ ਆਪਦਾ ਆਪਦਾ ਕੰਮ ਕਰਵਾਉਣ ਦੇ ਲਈ। ਅਤੇ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਇਹ ਗੱਲ ਹੋਈ ਸੀਗੀ ਅਤੇ ਮਾਨ ਸਾਹਿਬ ਕਹਿੰਦੇ ਸੀਗੇ ਜਿਹੜੇ ਵੱਡੇ ਅਫਸਰ ਸਾਹਿਬਾਨ ਨੇ ਉਹ ਤੁਹਾਡੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਆ ਕੇ ਕੰਮ ਕਰਨਗੇ। ਕਿਤੇ ਨਾ ਕਿਤੇ ਉਹ ਜਿਹੜੇ ਬੋਲ ਸੱਚੇ ਵੀ ਸਾਬਤ ਹੁੰਦੇ ਨਜ਼ਰ ਆਏ ਆ। ਅਤੇ ਜਿਹੜੇ ਅੱਜ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜੇ ਅੱਜ ਇੱਥੇ ਲੋਕ ਪਹੁੰਚੇ ਨੇ ਕੰਮ ਕਰਵਾਉਣ ਦੇ ਲਈ ਅਤੇ MLA ਸਾਹਿਬ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਇੱਕ ਵਾਰੀ ਤਸਵੀਰਾਂ ਦੇਖ ਲਓ, ਤਸਵੀਰਾਂ ਬਾਘਾ ਪੁਰਾਣਾ ਦੇ ਹਰਗੋਬਿੰਦ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ, ਸੰਤ ਬਾਬਾ ਗੁਰਮੇਲ ਸਿੰਘ ਜੀ ਦਾ ਜਿਹੜਾ ਗੁਰਦੁਆਰਾ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਜਿੱਥੇ MLA ਸਾਹਿਬ ਜਿਹੜੇ ਕੰਮ ਹੋ ਰਹੇ ਨੇ ਉਹਨਾਂ ਦਾ ਜਾਇਜ਼ਾ ਲੈ ਰਹੇ ਨੇ, ਗੱਲਬਾਤ ਕਰ ਰਹੇ ਨੇ। ਅਤੇ ਆਪਾਂ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਮਿਲ ਰਿਹਾ ਇਸ ਕੰਮ ਨੂੰ ਅਤੇ ਕਿਵੇਂ ਕੰਮ ਜਿਹੜੇ ਸਾਰੇ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ ਜਾਂ ਕੋਈ ਵਿੱਚ ਦਿੱਕਤਾਂ ਆ ਰਹੀਆਂ ਨੇ ਜੀ, ਕਿਸ ਤਰ੍ਹਾਂ ਜਿਹੜੀ ਇਹ ਗੱਲਬਾਤ ਸਾਰੀ ਆਪਾਂ ਕਰਾਂਗੇ। ਅਤੇ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ MLA ਸਾਹਿਬ ਖੁਦ ਪਹੁੰਚ ਕੇ ਜਿਹੜੀ ਗੱਲਬਾਤ ਸਾਰੇ ਆਪਦੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਆ ਜਿਹੜੇ ਕੰਮ ਕਰਨ ਲਈ ਬੈਠੇ ਹੋਏ ਨੇ, ਤਾਂ ਉਹਨਾਂ ਨਾਲ ਗੱਲਬਾਤ ਜਿਹੜੀ ਆਪਦੀ ਕਰ ਰਹੇ ਨੇ।
ਵੈਰੀਫਿਕੇਸ਼ਨ ਵੀ ਨਹੀਂ ਕਰਨੀ? ਨਹੀਂ, ਜੋ ਤੁਸੀਂ ਹੁਕਮ ਦਿੱਤੇ ਜੀ, ਅਸੀਂ ਇੱਥੇ ਵੀ ਕੰਮ ਕਰ ਰਹੇ ਹਾਂ ਜੀ।
ਤੁਹਾਨੂੰ ਇਹ ਬਾਘੇ ਪੁਰਾਣੇ ਤੋਂ ਤਸਵੀਰਾਂ ਦਿਖਾ ਰਹੇ ਹਾਂ। ਜੋ ਦੂਸਰਾ ਦਿਨ ਸੀ ਕੈਂਪ ਦਾ, ਉਹ ਬਾਘੇ ਪੁਰਾਣੇ ਵਿੱਚ ਵਾਰਡ ਨੰਬਰ 1 ਅਤੇ ਵਾਰਡ ਨੰਬਰ 2 ਦਾ ਇਹ ਕੈਂਪ ਸੰਤ ਬਾਬਾ ਗੁਰਮੇਲ ਸਿੰਘ ਜੀ ਲੋਪੋ ਵਾਲਾ ਗੁਰਦੁਆਰਾ ਦੇ ਵਿੱਚ ਜਿਹੜਾ ਲੱਗਾ ਹੋਇਆ। ਅਤੇ ਇਸ ਤੋਂ ਅਗਲਾ ਜਿਹੜਾ ਕੈਂਪ ਕਿੱਥੇ ਕਿਹੜੀ ਜਗ੍ਹਾ ਲੱਗਣਾ, ਉਹ ਵੀ ਆਪਾਂ ਗੱਲਬਾਤ ਕਰਾਂਗੇ, ਪੁੱਛਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਦੇਖ ਲਓ।
ਫਿਲਹਾਲ ਨਹੀਂ ਜੀ, ਫਿਲਹਾਲ ਜਿਹੜੇ ਕੱਟੇ ਕਾਰਡ ਹੈ ਜੀ ਉਹ ਚਾਲੂ ਕਰ ਰਹੇ ਹਾਂ, ਇਹ ਤੋਂ ਬਾਅਦ ਹੀ ਬਸ
ਗੱਲਬਾਤ ਕਰਦੇ ਹਾਂ ਆਪਾਂ। MLA ਸਾਹਿਬ, ਅੱਜ ਜਿਵੇਂ ਕੈਂਪ ਦਾ ਦੂਸਰਾ ਦਿਨ ਹੈ ਜੀ, ਅਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਕੈਂਪ ਨੂੰ?
ਤੁਸੀਂ ਮੇਰੇ ਤੋਂ ਪਹਿਲਾਂ ਇੱਥੇ ਪਹੁੰਚੇ ਸੀ, ਮੈਂ ਦੂਜੇ ਪਿੰਡ ਗਿਆ ਹੋਇਆ ਸੀਗਾ। ਤੁਸੀਂ ਦੇਖਿਆ ਹੋਣਾ ਰਿਸਪੌਂਸ ਬਹੁਤ ਵਧੀਆ। ਕੱਲ੍ਹ ਦੇ ਦਿਨ ਦੇ ਵਿੱਚ ਲਗਭਗ ਸਾਡੇ 4 ਪਿੰਡਾਂ ਦੇ ਵਿੱਚ ਕੈਂਪ ਸੀਗੇ, ਮਾੜੀ ਮੁਸਤਫਾ, ਸੰਗਤਪੁਰਾ, ਮੱਲਕੇ ਅਤੇ ਛੋਟੀ ਪੰਜਗਰਾਈਂ। ਉੱਥੇ ਮੈਨੂੰ ਲੱਗਦਾ ਚਾਰਾਂ ਕੈਂਪਾਂ ਨੂੰ ਟੋਟਲ ਮਿਲਾ ਕੇ 1500 ਤੋਂ ਪਲੱਸ ਲੋਕਾਂ ਦੇ ਇਹੋ ਜਿਹੇ ਕੰਮ ਸੀ ਜਿਹੜੇ ਪਹਿਲਾਂ ਦਫ਼ਤਰਾਂ 'ਚ 1, 2, 3 ਗੇੜੇ ਲਾਉਂਦੇ ਸੀ ਜਾਂ ਡਾਕੂਮੈਂਟ ਨਹੀਂ ਸੀ ਹੁੰਦੇ ਜਾਂ ਕੋਈ ਸੀ, ਉਹ ਸਾਰੇ ਦੇ ਸਾਰੇ ਅਸੀਂ ਐਟ ਏ ਟਾਈਮ ਉਸੇ ਜਗ੍ਹਾ ਦਿੱਤੇ। ਹੁਣ ਵੀ ਮੈਂ ਤੁਸੀਂ ਦੇਖਿਆ ਹੋਣਾ, ਪਿੱਛੇ ਜੇ ਦਿਖਾ ਸਕਦੇ ਹੋ ਦਿਖਾ ਦਿਓ, ਅਜੇ ਵੀ ਸਾਰੇ ਜਗ੍ਹਾ 'ਤੇ ਰਸ਼ ਹੈਗਾ।
ਜੀ ਜੀ।
ਅਤੇ ਕੁੱਲ ਮਿਲਾ ਕੇ ਇਹ ਆ ਵੀ ਲੋਕਾਂ ਦੇ ਕੰਮ ਪੈਂਡਿੰਗ ਬਹੁਤ ਸੀਗੇ। ਹੁਣ ਜਦੋਂ ਸਰਕਾਰ ਉਹਨਾਂ ਕੋਲ ਚੱਲੀ ਆ ਆਪ ਦੀ ਸਰਕਾਰ ਆਪ ਦੇ ਦੁਆਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੈਂਪੇਨ ਆ, ਤਾਂ ਉਹਦੇ ਨਾਲ ਜਿਹੜੇ ਸਾਰੇ ਮਹਿਕਮੇ ਹੁਣ AFSO ਖੜ੍ਹੇ ਨੇ, ਫੂਡ ਸਪਲਾਈ ਦੇ ਇੰਸਪੈਕਟਰ ਖੜ੍ਹੇ ਨੇ ਆਪਣੇ ਕੋਲ, ਸਾਰੀ ਨਗਰ ਕੌਂਸਲ ਦੀ ਟੀਮ ਖੜ੍ਹੀ ਆ, JE ਸਾਹਿਬ ਖੜ੍ਹੇ ਨੇ, ਬਾਕੀ ਸਾਰੇ ਖੜ੍ਹੇ ਨੇ। ਫਿਰ ਨਾਇਬ ਤਹਿਸੀਲਦਾਰ, ਤਹਿਸੀਲਦਾਰ, SDM, ਇਹ ਤਿੰਨ ਜਿਹੜੇ ਆਫੀਸਰ ਨੇ ਇਹਨਾਂ ਦੀ ਡਿਊਟੀ ਹੈ। ਇੱਕ ਕੈਂਪ ਦਾ ਇੱਕ ਆਫੀਸਰ ਇੰਚਾਰਜ ਹੁੰਦਾ। ਅੱਜ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਦੱਸ ਰਹੇ ਨੇ, ਮੈਂ ਲਗਭਗ ਸਾਰੇ ਜਗ੍ਹਾ ਜਾ ਕੇ ਦੇਖ ਕੇ ਆਇਆ ਤਾਂ ਬਹੁਤ ਲੋਕਾਂ ਦੇ ਕੰਮ ਹੋ ਰਹੇ ਨੇ। ਮਤਲਬ ਜਿਹੜਾ ਸਾਡਾ ਸਰਕਾਰ ਦਾ ਟਾਰਗੇਟ ਇਹ ਆ ਵੀ ਜਿਹੜੇ ਆਮ ਲੋਕਾਂ ਦੇ 80% ਕੰਮ ਆ ਜਿਹੜੇ ਦਫ਼ਤਰਾਂ ਦੇ ਵਿੱਚ ਸਾਰਿਆਂ ਨੇ ਇੱਕ ਸਾਲ ਦੇ ਵਿੱਚ ਕਰਵਾਉਣੇ ਸੀ ਜਾ ਕੇ ਗੇੜੇ ਮਾਰ ਕੇ, ਉਹ ਅਸੀਂ ਇਸ ਇੱਕ ਮਹੀਨੇ ਦੇ ਵਿੱਚ ਪੂਰੇ ਪੰਜਾਬ ਦੇ 80% ਕੰਮ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਸਾਨੂੰ ਫਾਇਦਾ ਇਹ ਹੋਊਗਾ ਵੀ ਜਿਹੜੇ ਸਾਡੇ ਦਫ਼ਤਰਾਂ ਦੇ ਵਿੱਚ ਰਸ਼ ਘੱਟ ਜਾਊਗਾ, ਫਿਰ ਅਸੀਂ ਉਹਨਾਂ ਤੋਂ ਹੋਰ ਕੰਮ ਲੈ ਸਕਦੇ ਹਾਂ, ਉਹਨਾਂ ਕੋਈ ਪਾਲਿਸੀ ਮੈਟਰ ਦੇ ਵਿੱਚ ਉਹਨਾਂ ਦੀ ਮਦਦ ਲੈ ਸਕਦੇ ਹਾਂ ਅਤੇ ਜਿਹੜੇ ਲੋਕ ਆ ਲੋਕਾਂ ਨੂੰ ਵੀ ਸੌਖਾ ਹੋ ਜਾਊਗਾ। ਕਿਉਂਕਿ ਅੱਜ ਜੇ ਇੱਥੇ ਕਿਤੇ ਡਾਕੂਮੈਂਟ ਨਹੀਂ ਹੁੰਦਾ ਤਾਂ ਨਾਲ ਹੀ ਘਰ ਆ, ਉਹ ਨਾਲ ਦੁਬਾਰਾ ਜਾਂਦੇ ਨੇ, ਦੁਬਾਰਾ ਫਿਰ ਲਿਆਉਂਦੇ ਨੇ, ਕਿਉਂਕਿ ਅਸੀਂ ਇੱਥੇ ਬੈਠੇ ਹਾਂ। ਤਾਂ ਇਸ ਤਰ੍ਹਾਂ ਦੇ ਕੰਮ ਨੇ। ਬਾਕੀ ਜਿਹੜੀ ਮੇਨ ਮੈਂ ਤੁਹਾਡੇ ਥਰੂ ਮੈਸੇਜ ਇਹ ਦੇਣਾ ਚਾਹੁੰਦਾ ਵੀ ਕਈ ਡਿਪਾਰਟਮੈਂਟ ਇਹੋ ਜਿਹੇ ਨੇ ਜਿਹੜੇ ਆਮ ਲੋਕਾਂ ਨੂੰ ਪਤਾ ਨਹੀਂ। ਮੇਰੇ ਹੱਥ 'ਚ ਕਿਰਤ ਡਿਪਾਰਟਮੈਂਟ ਆ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦੀ ਫੋਟੋ ਲੱਗੀ ਆ। ਇਹ ਲਾਭਪਾਤਰੀ ਕਾਰਡ ਨੇ, ਮਤਲਬ ਜਿਹੜੇ ਲੋਕ ਲੇਬਰ ਕਰਦੇ ਨੇ। ਮੈਂ ਤੁਹਾਨੂੰ ਜੇ ਪੜ੍ਹ ਕੇ ਸੁਣਾ ਦਾਂ ਤਾਂ ਜਿਵੇਂ ਰਾਜ ਮਿਸਤਰੀ ਆ, ਤਰਖਾਨ ਨੇ, ਵੈਲਡਰ ਨੇ, ਇਲੈਕਟ੍ਰੀਸ਼ਨ ਨੇ, ਸੀਵਰਮੈਨ ਨੇ, ਮਾਰਬਲ ਟਾਈਲਾਂ ਬਣਾਉਂਦੇ ਨੇ, ਫਰਸ਼ ਦੀ ਰਗੜਾਈ ਕਰਦੇ ਨੇ, ਪੇਂਟਰ ਨੇ, POP ਕਰਦੇ ਨੇ, ਸੜਕਾਂ ਬਣਾਉਣ ਵਾਲੇ ਨੇ, ਜਿਹੜੇ ਇਮਾਰਤਾਂ ਬਣਾਉਂਦੇ ਨੇ, ਬਿਲਡਿੰਗ ਬਣਾਉਂਦੇ ਨੇ ਜਾਂ ਇਮਾਰਤਾਂ ਢਾਉਂਦੇ ਨੇ, ਭੱਠਿਆਂ 'ਤੇ ਜਿਹੜੇ ਲੇਬਰ ਕੰਮ ਕਰਦੀ ਆ, ਇਹ ਸਾਰੇ ਲਾਭਪਾਤਰੀ ਨੇ। ਜੇ ਇਹਦੀਆਂ ਤੁਸੀਂ ਸਕੀਮਾਂ ਦੇਖੋ, ਇਹਨਾਂ ਦੀ ਏਜ 18 ਸਾਲ ਤੋਂ 60 ਸਾਲ ਜਿਨ੍ਹਾਂ ਦੀ ਹੋਵੇ, ਤਾਂ ਉਹਦੇ ਵਿੱਚ ਜੇ ਰਜਿਸਟ੍ਰੇਸ਼ਨ ਕਰਾਉਂਦੇ ਨੇ ਇਹ, ਤਾਂ ਉਹਦੇ ਵਿੱਚ ਪੈਨਸ਼ਨ ਵੀ ਲੱਗਦੀ ਆ। ਜੇ ਇਸ ਕੰਮ ਕਰਦੇ ਦੌਰਾਨ ਰੱਬ ਨਾ ਕਰੇ ਕਿਸੇ ਦੀ ਮੌਤ ਹੁੰਦੀ ਆ ਤਾਂ 4 ਲੱਖ ਰੁਪਈਆ ਵੀ ਮਿਲਦਾ। ਜਿਹੜੇ ਇਹਨਾਂ ਦੇ ਬੱਚੇ ਆ, ਬੱਚਿਆਂ ਨੂੰ ਪੜ੍ਹਨ ਵਾਸਤੇ ਵੀ ਪੈਸੇ ਮਿਲਦੇ ਨੇ। ਤਾਂ ਇਹਦੇ ਵਿੱਚ 51,000 ਰੁਪਇਆ ਸ਼ਗਨ ਇਹਨਾਂ ਦੇ ਪਰਿਵਾਰ ਨੂੰ ਉਹ ਵੀ ਮਿਲਦੀ ਆ ਜਿਹੜੇ ਜੇ ਕਿਸੇ ਦਾ ਵਿਆਹ ਹੁੰਦਾ। ਤਾਂ ਇਹ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਪਣੇ ਆਮ ਲੋਕਾਂ ਨੂੰ ਪਤਾ ਨਹੀਂ। ਅਤੇ ਵੱਡੀ ਗੱਲ ਇਹ ਆ, ਜਦੋਂ ਅਸੀਂ ਡਿਪਾਰਟਮੈਂਟ ਨਾਲ ਗੱਲ ਕੀਤੀ, BC department, SC ਅਤੇ BC department ਦੇ ਲੋਕ ਜ਼ਿਆਦਾ ਇਹਦੇ ਨਾਲ ਸ਼ਾਮਲ ਹੁੰਦੇ ਨੇ, ਤਾਂ ਹਜ਼ਾਰਾਂ ਕਰੋੜ ਰੁਪਏ ਡਿਪਾਰਟਮੈਂਟ ਕੋਲ ਪਏ ਨੇ, ਪਰ ਉਹਨਾਂ ਦਾ ਲਾਭ ਲੋਕ ਲੈ ਨਹੀਂ ਸਕਦੇ ਕਿਉਂਕਿ ਲੋਕਾਂ ਨੂੰ ਪਤਾ ਨਹੀਂ ਅਤੇ ਸਾਰੇ ਦੇ ਸਾਰੇ ਪੈਸੇ ਵਾਪਸ ਮੁੜ ਜਾਂਦੇ ਨੇ। ਤਾਂ ਜਦੋਂ ਅਸੀਂ ਪਿਛਲੇ ਦਿਨੀ ਸਾਡੀਆਂ ਮੀਟਿੰਗਾਂ ਹੋਈਆਂ, CM ਸਾਹਿਬ ਨੇ ਸਾਰੇ ਜ਼ਿਲ੍ਹਿਆਂ ਦੇ DC ਸਾਹਿਬ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ, ਤਾਂ ਉੱਥੇ ਇਹ ਗੱਲ ਨਿਕਲ ਕੇ ਆਈ ਕਿ ਆਪਣੇ ਲੋਕ ਨੂੰ ਪਤਾ ਨਹੀਂ, ਪੈਸੇ ਸਰਕਾਰ ਤੋਂ ਵਾਪਸ ਮੁੜ ਜਾਂਦੇ ਨੇ, ਤਾਂ ਕਿਉਂ ਨਾ ਆਪਾਂ ਕੈਂਪਾਂ ਦੇ ਥਰੂ ਇਹ ਚੀਜ਼ ਦਾ ਵੱਧ ਤੋਂ ਵੱਧ ਪ੍ਰਚਾਰ ਕਰੀਏ। ਤਾਂ ਮੈਂ ਬਾਕੀ ਸਾਰੀਆਂ ਚੀਜ਼ਾਂ ਦੇ ਨਾਲ ਵਿਧਵਾ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਅੰਗਹੀਨ ਪੈਨਸ਼ਨ, ਜਿੰਨੀਆਂ ਵੀ ਬਾਕੀ ਪੈਨਸ਼ਨਾਂ ਨੇ ਆ, ਤੁਹਾਡੇ ਕੋਲ ਫੂਡ ਸਪਲਾਈ ਡਿਪਾਰਟਮੈਂਟ ਬੈਠਾ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀਗੇ, ਉਹ ਸਾਰੇ ਦੇ ਸਾਰੇ ਮਾਨ ਸਾਹਿਬ ਨੇ ਕਿਹਾ ਵੀ ਸਾਰੇ ਦੇ ਸਾਰੇ ਦੁਬਾਰਾ ਬਹਾਲ ਕਰਨੇ ਆ, ਸਿਰਫ ਜਿਹੜੇ ਸਰਕਾਰੀ ਨੌਕਰੀ ਤੇ NRI।
ਜਿਹਦੇ NRI ਤੇ ਸਰਕਾਰੀ ਨੌਕਰੀ ਵਾਲਿਆਂ ਨੂੰ ਛੱਡ ਕੇ ਸਭ ਦੇ ਬਹਾਲ ਕਰਨੇ ਆ।
ਸਰ, ਇਹ ਗੱਲ ਵੀ ਕਲੀਅਰ ਕਰ ਦਿਓ ਵੀ ਜਿਨ੍ਹਾਂ ਦੇ ਪਹਿਲਾਂ ਕਾਰਡ ਕੱਟੇ ਗਏ ਸੀਗੇ, ਉਹ ਕਾਰਡ ਜਿਵੇਂ ਦੁਬਾਰਾ ਆਪਣੇ ਆਪ ਹੀ ਉਹ ਚੱਲ ਪੈਣੇ ਆ ਜਾਂ ਉਹਨਾਂ ਲਈ ਕੋਈ ਅਰਜ਼ੀ ਦੇਣੀ ਪਊਗੀ?
ਨਾ, ਤੁਸੀਂ ਇਸ ਕੈਂਪ 'ਤੇ ਆ ਜਾਓ ਬਸ, ਇਹ ਸਾਰਾ ਕੁਛ ਇਹਨਾਂ ਕੋਲ ਆਪਣਾ ਸਾਰਾ ਸਿਸਟਮ ਆ। ਤੁਸੀਂ ਦੱਸ ਦਿਓ ਇਹਨਾਂ ਨੂੰ ਆ ਕੇ, ਲਿਸਟਾਂ ਦੇ ਵਿੱਚ ਨਾਂ ਨੇ, ਸਾਡੇ ਕੋਲ ਲਿਸਟਾਂ ਹੈਗੀਆਂ ਨੇ, ਉਹ ਸਾਰਿਆਂ ਦੇ ਚੱਲ ਪੈਣੇ ਆ ਬਕਾਇਦਾ। ਬਸ ਉਹਨਾਂ ਕੋਲ ਇਹ ਨਾ ਹੋਵੇ ਸਰਕਾਰੀ ਨੌਕਰੀ ਨਾ ਹੋਵੇ ਅਤੇ ਪਰਿਵਾਰ ਦਾ ਕੋਈ NRI ਨਾ ਹੋਵੇ। ਤਾਂ ਇਵੇਂ ਸਾਰੀਆਂ ਸਕੀਮਾਂ ਨੇ। ਅਤੇ ਮੈਂ ਕੱਲ੍ਹ ਵੀ ਤੁਹਾਡੇ ਚੈਨਲ 'ਤੇ ਇਹ ਕਿਹਾ ਸੀਗਾ ਵੀ ਸਾਨੂੰ ਆਪ ਨਹੀਂ ਸੀ ਪਤਾ ਵੀ ਜਿਹੜਾ ਇਹ ਮਾਨ ਸਾਹਿਬ ਦੀ ਸੋਚ ਵਾਲਾ ਜਿਹੜਾ ਇਹ ਕੈਂਪ ਆ ਵੀ ਇੰਨੇ ਸਕਸੈਸਫੁਲ ਹੋਣਗੇ, ਪਰ ਜਦੋਂ ਅਸੀਂ ਪਿੰਡਾਂ 'ਚ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਵਾਕਈ ਇਹ ਤਾਂ ਬਹੁਤ ਕੰਮ ਦੀ ਚੀਜ਼ ਆ। ਤਾਂ ਜਿਹੜੇ ਆਉਣ ਵਾਲੇ ਦਿਨ ਨੇ ਅਸੀਂ ਹੋਰ ਵੱਧ ਜ਼ੋਰ ਲਾਵਾਂਗੇ। ਅੱਜ ਦੇ ਦਿਨ 'ਚ ਇਹ 1 ਨੰਬਰ ਅਤੇ ਵਾਰਡ ਨੰਬਰ 2 ਦਾ, 1 ਅਤੇ 2 ਦਾ ਸੀਗਾ ਕੈਂਪ। ਫਿਰ ਅੱਜ ਹੀ ਅਸੀਂ ਇਸ ਤੋਂ ਬਾਅਦ ਚੰਨੂਆਣਾ ਪਿੰਡ ਆ, ਉੱਥੇ ਜਾਣਾ ਅਤੇ ਸਵੇਰੇ ਆਪਣੇ ਬੁੱਧ ਸਿੰਘ ਵਾਲੇ ਉਹ ਪਿੰਡ ਸੀਗਾ। ਅੱਜ ਵੀ ਮੈਨੂੰ ਲੱਗਦਾ ਅੱਜ ਦੇ ਦਿਨ ਦੇ ਵਿੱਚ ਸਾਡਾ ਘੱਟੋ ਘੱਟ 1500 ਪਲੱਸ ਸਰਕਾਰੀ ਕਾਗਜ਼, ਡਾਕੂਮੈਂਟ, ਸਰਟੀਫਿਕੇਟਾਂ ਤੋਂ ਲੈ ਕੇ ਹਰ ਇੱਕ ਜਿਹੜਾ ਆਪਣੀ ਜ਼ਿੰਦਗੀ ਦੇ ਨਾਲ ਸੰਬੰਧਿਤ ਆ, ਉਹ ਅੱਜ ਦੇ ਦਿਨ 'ਚ ਕੰਪਲੀਟ ਹੋਊਗਾ। ਤਾਂ ਮੈਨੂੰ ਲੱਗਦਾ ਜੇ ਇਸੇ ਸਪੀਡ ਨਾਲ ਚੱਲਿਆ ਅਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਆਪਣੇ ਸਰਕਾਰੀ ਦਫ਼ਤਰ ਨੇ ਉਹਨਾਂ 'ਤੇ ਰਸ਼ ਬਹੁਤ ਘਟੂਗਾ, ਕਿਉਂਕਿ ਸਾਰੇ ਕੰਮ ਇੱਥੇ ਹੋ ਜਾਣਗੇ।
ਸਰ, ਅਗਲੇ ਜਿਹੜੇ ਪਿੰਡ ਆ ਉਹ ਵੀ ਤੁਸੀਂ ਅੱਜ ਤੁਸੀਂ ਦੱਸ ਦਿਓ ਵੀ ਕੱਲ੍ਹ ਨੂੰ ਜਿਹੜੇ ਕੈਂਪ ਲੱਗਣਾ ਕਿਹੜੇ ਪਿੰਡਾਂ ਦੇ ਵਿੱਚ ਜਾ ਰਹੇ?
ਸਾਡੀ ਡਿਟੇਲ ਬਣਾਈ ਹੋਈ ਆ, ਮੈਂ ਆਪਣੀ ਫੇਸਬੁੱਕ 'ਤੇ ਪੋਸਟ ਕਰ ਦੂੰਗਾ।
ਜੀ
ਅਤੇ ਬਾਕੀ ਮੈਂ ਤੁਹਾਨੂੰ ਹੈਗਾ ਧਿਆਨ 'ਚ ਕੱਲ੍ਹ ਸਮਾਧ ਭਾਈ, ਹਾਂ, ਗੰਜੀ ਗੁਲਾਬ ਸਿੰਘ ਵਾਲਾ ਸਮਾਧ ਭਾਈ ਅਤੇ ਬਾਘਾਪੁਰਾਣਾ ਦੇ ਵੀ 3 ਨੰਬਰ ਵਾਰਡ ਅਤੇ 4 ਨੰਬਰ ਵਾਰਡ ਇਹਨਾਂ ਦੇ ਵਿੱਚ।
ਜਿਵੇਂ CM ਸਾਹਿਬ ਨੇ ਕਿਹਾ ਸੀਗਾ ਜੀ ਅਫਸਰ ਸਾਹਿਬਾਨ ਘਰੇ ਆਉਣ ਲਾ ਦਾਂਗੇ, ਉਹ ਅੱਜ ਤਕਰੀਬਨ ਉਹ ਫੈਸਲਾ ਉਹਨਾਂ ਦਾ ਜਿਹੜਾ ਸਹੀ ਸਾਬਤ ਹੋਇਆ ਜੀ, ਹੈ ਨਾ?
ਬਈ ਇਹ ਤੁਸੀਂ ਮੀਡੀਆ ਵਾਲਿਓ ਸੱਚ ਦਿਖਾਉਣੇ ਹੋ, ਤੁਸੀਂ ਦੇਖ ਲਓ। ਇਹ ਸਾਡੇ AFSO ਸਾਹਿਬ ਖੜ੍ਹੇ ਨੇ, ਇਹ ਵੱਡੇ ਵੱਡੇ ਅਫਸਰ ਨੇ ਸਾਰੇ। ਮੇਰੇ ਤੋਂ ਪਹਿਲਾਂ SDM ਸਾਹਿਬ ਆਏ ਸੀ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, CDPO madam ਖੜ੍ਹੇ ਨੇ, ਉਹ ਆਪਣੇ ਹੋਸਪਿਟਲ ਵਾਲੇ ਸਾਰੇ ਬੈਠੇ ਨੇ, ਪਟਵਾਰੀ ਜਿਹੜੇ ਲੱਭਦੇ ਨਹੀਂ ਹੁੰਦੇ ਅੱਜ ਉਹ ਵੀ ਟੇਬਲ 'ਤੇ ਬੈਠੇ ਨੇ ਕੁਰਸੀਆਂ ਨਾਲ ਕੁਰਸੀਆਂ ਜੋੜ ਕੇ।
ਇੱਕ ਤਾਂ ਇਕੱਠੇ ਕਰਤੇ ਜੀ ਸਾਰੇ।
ਅਤੇ ਮਤਲਬ ਫਿਰ ਸੁਵਿਧਾ, ਹਾਂ, ਸੁਵਿਧਾ ਸੈਂਟਰ, ਹਾਂ ਹਾਂ ਹਾਂ, ਤਾਂ ਸੁਵਿਧਾ ਮਤਲਬ ਮੈਨੂੰ ਇਹ ਲੱਗਦਾ ਵੀ ਜਿੱਥੇ ਤੁਸੀਂ ਕਾਗਜ਼ ਬਣਾਉਣਾ ਤਾਂ 10 ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਕਿਤੇ ਮੋਗੇ, ਕਿਤੇ ਪਿੰਡ ਵਿੱਚ।
ਤਾਂ ਇਹਦੇ ਨਾਲ ਸੌਖਾ ਤਾਂ ਜ਼ਰੂਰ ਹੋਇਆ ਜੀ, ਕਿਉਂਕਿ ਥਾਂ ਥਾਂ ਜਾਣਾ ਪੈਂਦਾ ਸੀ, ਸਾਰੇ ਅਫਸਰ ਇੱਕ ਥਾਂ ਬੈਠੇ ਤਾਂ ਕੰਮ ਇੱਕ ਥਾਂ ਹੋ ਜਾਂਦਾ। ਜੀ
ਅੱਜ ਸਾਡੇ ਕੋਲ ਨੰਬਰਦਾਰ ਸਾਹਿਬ ਵੀ ਬੈਠੇ ਨੇ ਇੱਥੇ ਨਾਲ, ਜੇ ਨੰਬਰਦਾਰ ਸਾਹਿਬ ਤੋਂ ਤਸਦੀਕ ਕਰਾਉਣਾ ਤਾਂ ਨੰਬਰਦਾਰ ਸਾਹਿਬ ਨੂੰ ਪੁੱਛ ਲੈਂਦੇ ਹਾਂ ਵੀ ਭਾਈ ਤੁਸੀਂ ਬੰਦੇ ਨੂੰ ਜਾਣਦੇ ਹੋ, ਨਾਲ ਹੀ ਤਸਦੀਕ ਕਰ ਦਿੰਦੇ ਆ।
ਜੀ ਜੀ
ਅਤੇ ਕੱਲ੍ਹ ਨੂੰ ਅਸੀਂ ਅੱਜ ਐਡ ਕੀਤਾ ਏ ਵੀ ਜਿਵੇਂ ਇਹ ਜਿਹੜਾ ਮੈਂ ਤੁਹਾਨੂੰ ਇਹ BC card ਦੀ ਗੱਲ ਕਰਦਾ ਸੀਗਾ, ਲੇਬਰ ਕਾਰਡ, ਇਹਦੇ ਵਾਸਤੇ ਜਿਹੜਾ ਜਿੱਥੇ ਬੰਦੇ ਨੇ ਕੰਮ ਕੀਤਾ ਹੁੰਦਾ ਇਹ ਲੇਬਰ ਵਾਲੇ ਨੇ, ਤਾਂ ਉਹਦੀ ਤਸਦੀਕ ਜ਼ਰੂਰੀ ਹੁੰਦੀ ਆ।
ਜੀ
ਤਾਂ ਅਸੀਂ ਉਹਦਾ ਵੀ ਕਿਹਾ ਵੀ ਭਾਈ ਜਿੱਥੇ ਜਿੱਥੇ ਜਿਹੜੇ ਪਿੰਡ ਜਾਓਗੇ ਉਹ ਪਿੰਡ ਦੇ ਜਿਹੜੇ ਮਿਸਤਰੀ ਨੇ ਪੱਕੀ ਉਸਾਰੀ ਵਾਲੇ, ਅਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਬੈਠੋ ਟੇਬਲ 'ਤੇ ਨਾਲ, ਜਦੋਂ ਕੋਈ ਲੇਬਰ ਵਾਲਾ ਆਊਗਾ ਤੁਸੀਂ ਨਾਲ ਦੀ ਨਾਲ ਦੱਸ ਦਿਓ ਵੀ ਹਾਂ ਭਾਈ ਮੇਰੇ ਕੋਲ ਕੰਮ ਕਰਦਾ ਸੀ, ਵੈਰੀਫਾਈ ਕਰਦੇ, ਜੇ ਕਰਦੇ ਆ ਤਾਂ ਦੱਸ ਦਿਓ, ਫਿਰ ਨਾਲ ਦੀ ਨਾਲ ਉਹਨਾਂ ਦਾ ਕਾਰਡ ਬਣ ਜਾਊਗਾ। ਤਾਂ ਦਿਨ ਬਾਏ ਦਿਨ ਇਹਦੇ ਵਿੱਚ ਜਿਵੇਂ ਜਿਵੇਂ ਸਾਨੂੰ ਪਤਾ ਲੱਗਦਾ ਤਾਂ ਰੋਜ਼ ਰੋਜ਼ ਦੀ ਰੋਜ਼ ਵਧੀਆ ਹੋਊਗਾ ਕੈਂਪ, ਤਾਂ ਜਿਵੇਂ ਜਿਵੇਂ ਅੱਗੇ ਲੰਬਾ ਸਮਾਂ ਆਊਗਾ ਤਾਂ ਇਹਨਾਂ ਦਾ ਫਾਇਦਾ ਹੋਰ ਵੱਧਦਾ ਜਾਣਾ, ਕਿਉਂਕਿ ਸਾਨੂੰ ਵੀ ਤਜਰਬਾ ਹੋ ਗਿਆ, ਅੱਜ ਦੂਜਾ ਦਿਨ।
ਜੀ ਜੀ ਬਿਲਕੁਲ ਜੀ।
ਐਮਐਲਏ ਸਾਹਿਬ, ਜਿਹੜੇ ਹੁਣ ਕੈਂਪਾਂ 'ਚ ਲੋਕ ਆ ਰਹੇ ਹੈ, ਕਈ ਲੋਕਾਂ ਦੇ ਕੋਈ ਘਾਟ ਹੁੰਦੀ, ਕੰਮ ਨਹੀਂ ਹੋ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਜਿੰਨਾ ਲੋਕਾਂ ਦੇ ਕੰਮ ਨਹੀਂ ਹੁੰਦੇ, ਜੇ ਤਾਂ ਕਿਸੇ ਡਾਕੂਮੈਂਟ ਦੀ ਘਾਟ ਆ, ਤਾਂ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਤੁਸੀਂ, ਅਸੀਂ ਇੱਥੇ ਹੀ ਬੈਠੇ ਹਾਂ, ਨਾਲ ਤੁਹਾਡਾ ਘਰ ਆ, ਤੁਸੀਂ ਆਪਦਾ ਡਾਕੂਮੈਂਟ ਚੱਕ ਲਿਆਓ, ਅਸੀਂ ਕਰ ਦਾਂਗੇ। ਜਿਵੇਂ ਹੁਣ ਮੇਰੇ ਕੋਲ ਆਇਆ ਸੀ ਇੱਕ, ਕੋਈ ਉਹਨਾਂ ਦੀ ਨਾਂ ਦੀ ਕਰੈਕਸ਼ਨ ਸੀਗੀ, ਉਹ ਐਮਐਲਏ ਕੋਲ ਪਾਵਰ ਹੁੰਦੀ, ਐਮਐਲਏ ਸਾਈਨ ਕਰ ਦਿੰਦਾ ਅਤੇ ਨਾਂ ਦੀ ਕਰੈਕਸ਼ਨ ਠੀਕ ਹੋ ਜਾਂਦੀ ਆ। ਉਹ ਮੈਂ ਚਾਰੇ ਕੈਂਪਾਂ 'ਤੇ ਜਾਂਦਾ ਹੀ ਜਾਣਾ, ਉੱਥੇ ਅੱਧਾ ਅੱਧਾ ਘੰਟਾ ਹਰ ਕੈਂਪ 'ਤੇ ਜਾਂਦਾ, ਅਤੇ ਮੇਰੇ ਸਾਈਨਾਂ ਦੇ ਕੱਲ੍ਹ ਵੀ ਮੈਨੂੰ ਲੱਗਦਾ 15-20 ਬੰਦਿਆਂ ਦੇ ਸਾਈਨ ਕੀਤੇ, ਕਰੈਕਸ਼ਨ ਨਾਲ ਦੀ ਨਾਲ ਹੋ ਗਈ, ਮੇਰੇ ਸਾਈਨ ਹੋ ਗਏ, ਮੈਂ ਤਸਦੀਕ ਕਰਤਾ, ਤਾਂ ਉਹ ਫਿਰ ਨਾਲ ਉਹਨਾਂ ਦਾ ਕੰਮ ਕੰਪਲੀਟ ਹੋ ਗਿਆ। ਅਤੇ ਬਾਕੀ ਕਈ ਕੰਮ ਨੇ ਜਿਹੜੇ ਲੰਬੇ ਨੇ, ਜਿਨ੍ਹਾਂ ਵਾਸਤੇ ਜਿਵੇਂ ਹੁਣ ਜਿਹੜੀ ਆਪਾਂ ਅੰਗਹੀਨ ਪੈਨਸ਼ਨ ਲਾਉਂਦੇ ਆ, ਤਾਂ ਉਹ ਪੈਨਸ਼ਨ ਲਾਉਣ ਤੋਂ ਪਹਿਲਾਂ ਉਹ ਸਰਟੀਫਿਕੇਟ ਬਣਦਾ ਵੀ ਤੁਸੀਂ ਕਿੰਨੇ ਪਰਸੈਂਟ ਹੈਂਡੀਕੈਪ ਤੋਂ, ਤਾਂ ਉਹ ਸਾਰੇ ਦੇ ਸਾਰੇ ਡਿਪਾਰਟਮੈਂਟ ਨੇ ਜਿਹੜੇ, ਜਿਵੇਂ ਸਪੈਸ਼ਲ ਡਾਕਟਰ ਨੇ ਜਿਹੜੇ, ਉਹ ਉਹਨਾਂ ਤੋਂ ਤਸਦੀਕ ਕਰਾਉਣੇ ਪੈਂਦੇ ਆ। ਤਾਂ ਫਿਰ ਉਹ ਆਪਾਂ 10-15 ਡਾਕਟਰ ਇੱਥੇ ਬਿਠਾ ਨਹੀਂ ਸਕਦੇ, ਕਿਉਂਕਿ ਫਿਰ ਹੋਸਪਿਟਲ ਵਿਹਲੇ ਹੋਣਗੇ, ਤਾਂ ਉਹਦੀ ਇੱਕ ਸਮੱਸਿਆ ਆਉਂਦੀ ਆ। ਦੂਜੇ ਜਿਹੜੇ ਕੰਮ ਸੈਂਟਰ ਦੇ ਨੇ, ਜਿਵੇਂ ਤੁਹਾਡਾ ਵੋਟਰ ਕਾਰਡ, ਜਿਵੇਂ ਤੁਹਾਡਾ ਆਧਾਰ ਕਾਰਡ, ਜਿਹੜੀਆਂ ਦੋ ਚੀਜ਼ਾਂ ਨੇ ਇਹ ਸੈਂਟਰ ਦੀ ਇਨਵੋਲਵਮੈਂਟ ਹੁੰਦੀ ਆ, ਇਹ ਇੱਥੇ ਨਹੀਂ ਗਈਆਂ, ਮੈਂ ਦੱਸ ਰਿਹਾ। ਬਾਕੀ ਸਾਰੇ ਕੰਮ ਨੇ, 44 ਕੰਮ ਤੁਸੀਂ ਦਿਖਾ ਦਿਓ ਡਿਟੇਲ ਨਾਲ ਵੀਡੀਓ 'ਤੇ, ਤਾਂ ਉਹ ਬਾਕੀ 44 ਕੰਮ ਇੱਥੇ ਹੋਣਗੇ।
ਐਮਐਲਏ ਸਾਹਿਬ, ਜਿਹੜੀ ਗੱਲ ਕਰ ਰਹੇ ਹੋ ਤੁਸੀਂ ਹੁਣ ਅਪੰਗਤਾ ਬਾਰੇ ਦੱਸ, ਡਿਸੇਬਿਲਟੀ ਸਰਟੀਫਿਕੇਟ, ਉਹ ਕਹਿੰਦੇ ਸਿਰਫ ਮੋਗੇ ਹੀ ਬਣ ਰਹੇ ਆ, ਉਹਦੇ ਬਾਰੇ ਵੀ ਕੁਝ ਸੋਚੋ ਵੀ ਉਹ ਉੱਥੇ ਆਉਣ ਕੈਂਪਾਂ ਵਿੱਚ ਲੋਕਾਂ ਨੂੰ, ਤਾਂ ਕਿ ਮੋਗੇ ਗੇੜੇ ਨਾ ਲਾਣੇ ਪੈਣ।
ਨਹੀਂ, ਉਹ ਸਪੈਸ਼ਲਿਸਟ ਡਾਕਟਰ ਬਣਾਉਂਦੇ ਨੇ ਅਤੇ ਆਪਾਂ ਹੋਸਪਿਟਲਾਂ ਦੇ ਵਿੱਚੋਂ ਦੇਖੋ, ਜਿਵੇਂ ਜਿਹੜੇ ਬਾਕੀ ਡਿਪਾਰਟਮੈਂਟ ਨੇ ਉਹਨਾਂ ਦੇ ਆਪਾਂ ਮੇਨ ਆਫਿਸਰ ਤਾਂ ਲੈ ਕੇ ਆ ਸਕਦੇ ਹਾਂ ਇੱਥੇ, ਪਰ ਹੁਣ ਜੇ ਕੋਈ ਸਪੈਸ਼ਲ ਹੋਸਪਿਟਲ ਆ, ਉੱਥੋਂ ਦਾ ਕੋਈ ਮੇਨ ਡਾਕਟਰ ਆ, ਸਪੈਸ਼ਲਿਸਟ ਆ ਕਿਸੇ ਡਿਪਾਰਟਮੈਂਟ ਦਾ, ਤਾਂ ਆਪਾਂ ਉਹਨੂੰ ਨਹੀਂ ਲੈ ਕੇ ਆ ਸਕਦੇ, ਕਿਉਂਕਿ ਉਹ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਆ ਜਾਂਦੀਆਂ ਨੇ, ਅਤੇ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਅਸੀਂ ਆਫਿਸਰ ਨੂੰ ਇਹ ਕੈਂਪਾਂ ਦੇ ਵਿੱਚ ਨਹੀਂ ਲਿਆ ਸਕਦੇ, ਤਾਂ ਉਹਦੇ ਵਾਸਤੇ ਵਿਚਾਰ ਕਰਦੇ ਹਾਂ। ਅਤੇ ਬਾਕੀ ਉੱਥੇ ਤਾਂ ਬਣ ਰਿਹਾ, ਹੁਣ ਜਦੋਂ ਇੱਥੋਂ ਜਾਣਗੇ ਲੋਕ ਤਾਂ ਅਸੀਂ ਐਸਡੀਐਮ ਸਾਹਿਬ ਨਾਲ ਸਾਡੀ ਕੱਲ੍ਹ ਰਾਤ ਵੀ ਮੀਟਿੰਗ ਹੋਈ ਸੀ, ਤਾਂ ਇਹੋ ਜਿਹੀਆਂ ਜਿਹੜੀਆਂ ਮੁਸ਼ਕਿਲਾਂ ਨੇ ਵੀ ਇੱਥੋਂ ਜਾਣਗੇ ਉਹਨਾਂ ਕੋਲ, ਤਾਂ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਵੀ ਜਿਹੜੇ ਸਾਡੇ ਕੈਂਪਾਂ ਦੇ ਵਿੱਚ ਰਜਿਸਟ੍ਰੇਸ਼ਨ ਹੋਈਆਂ ਨੇ, ਇਹ ਤੁਸੀਂ ਪਹਿਲ ਦੇ ਆਧਾਰ 'ਤੇ ਕਲੀਅਰ ਕਰਕੇ, ਬਿਨਾਂ ਗੇੜਿਆਂ ਤੋਂ ਕਲੀਅਰ ਕਰਕੇ ਸਾਨੂੰ ਦਿਓ, ਤਾਂ ਕਿ ਜਿਵੇਂ ਇੱਥੇ ਜਿਹੜੀ ਅੱਜ ਆਈ ਆ ਪਟਵਾਰੀਆਂ ਕੋਲ, ਮਾਲ ਮਹਿਕਮੇ ਕੋਲ ਤਸਦੀਕ ਆਈ ਸੀ, ਉਹ ਕਹਿੰਦੇ ਸਾਨੂੰ ਉੱਤੇ 15 ਦਿਨ ਲੱਗਦੇ ਨੇ, ਤਾਂ ਅੱਜ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਇੱਥੇ ਆਪਣਾ ਕੰਮ ਓਕੇ ਕਰੋ, 15 ਦਿਨਾਂ ਬਾਅਦ ਵੀ ਕਿਸੇ ਨਾ ਕਿਸੇ ਪਿੰਡ ਸਾਡਾ ਕੈਂਪ ਹੋਊਗਾ, ਕਿਉਂਕਿ ਇੱਕ ਮਹੀਨਾ ਚੱਲਣੇ ਨੇ। ਫਿਰ ਜਦੋਂ ਤੁਹਾਡੇ 15 ਦਿਨ ਕੰਪਲੀਟ ਹੋਣਗੇ, ਉੱਥੇ ਫਿਰ ਆਪਾਂ ਇਹਨਾਂ ਲੋਕਾਂ ਨੂੰ ਨੇੜੇ ਪਿੰਡ ਬੁਲਾ ਕੇ ਉੱਥੇ ਸਾਰਿਆਂ ਨੂੰ ਡਾਕੂਮੈਂਟ ਕਰ ਦਿਆਂਗੇ। ਮਤਲਬ ਭੱਜਣ ਦਾ ਕੋਈ ਰਾਹ ਨਹੀਂ ਕਿਸੇ ਨੂੰ, ਗੱਲ ਇਹ ਹੈ।
ਸਰ, ਜਿਵੇਂ ਕੋਈ ਜ਼ਰੂਰੀ ਕੰਮ ਹੁੰਦਾ ਕਿਸੇ ਵੀ ਬੰਦੇ ਦਾ, ਕੋਈ ਬਾਹਲਾ ਜ਼ਰੂਰੀ ਕੰਮ ਹੋ ਜਾਂਦਾ ਜਾਂ ਹੋਰ ਪਿੰਡ ਦਾ, ਜਿਵੇਂ ਕੈਂਪ ਮੰਨ ਲਓ ਬਾਘੇ ਪੁਰਾਣੇ ਲੱਗਿਆ ਤੇ ਬੰਦਾ ਬਹੁਤ ਸਿੰਘ ਵਾਲੇ ਦਾ, ਉਹ ਇੱਥੇ ਆ ਕੇ ਕੋਈ ਜ਼ਰੂਰੀ ਕੰਮ ਕਰਾ ਸਕਦਾ ਜਾਂ ਦਫ਼ਤਰ ਜਾਣਾ ਪਊ?
ਬਾਕੀ ਸਾਰੇ ਕੰਮ ਕਰਵਾ ਸਕਦੇ ਆ, ਸਿਰਫ ਜਿਹੜਾ ਜਨਮ ਦਾ ਤੇ ਮੌਤ ਦਾ ਜਿਹੜੀ ਰਜਿਸਟ੍ਰੇਸ਼ਨ ਆ, ਕਿਉਂਕਿ ਉਹ ਜਿੱਥੇ ਤੁਹਾਡਾ ਜਨਮ ਹੋਇਆ ਜਾਂ ਜਿੱਥੇ ਡੈਥ ਹੋਈ ਆ ਉਹ ਉੱਥੇ ਹੀ ਹੁੰਦਾ। ਉਹਨੂੰ ਛੱਡ ਕੇ ਬਾਕੀ ਸਾਰੇ ਕੰਮ ਤੁਸੀਂ ਜਿਹੜੇ ਮਰਜ਼ੀ ਕੈਂਪ 'ਤੇ ਜਾ ਕੇ ਕਰਵਾ ਸਕਦੇ ਹੋ। ਪਰ ਅਸੀਂ ਬੇਨਤੀ ਸਾਰਿਆਂ ਨੂੰ ਇਹੀ ਕਰਦੇ ਹਾਂ ਵੀ ਇਹ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਕੈਂਪ ਪਹੁੰਚਣਾ ਹੀ ਪਹੁੰਚਣਾ। ਤੁਸੀਂ ਕੋਸ਼ਿਸ਼ ਕਰਿਓ ਵੀ ਦੂਜੀ ਜਗ੍ਹਾ ਜਾਣ ਦੇ ਨਾਲੋਂ ਤਾਂ ਤੁਸੀਂ ਉੱਥੇ ਹੀ ਆਓ। ਹਾਂ, ਜੇ ਕਿਸੇ ਦਿਨ ਐਮਰਜੈਂਸੀ ਪੈਂਦੀ ਆ, ਕੋਈ ਆਪਾਂ ਨਹੀਂ ਜਾ ਸਕੇ, ਫਿਰ ਤੁਸੀਂ ਗੁਆਂਢੀ ਪਿੰਡ ਜਾ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਜੀ। ਜਿਵੇਂ MLA ਸਾਹਿਬ ਨੇ ਦੱਸ ਦਿੱਤਾ ਕਿ ਜਿਹੜੇ ਜਿਹੜੇ ਕੰਮ, ਬਹੁਤ ਸਾਰੀਆਂ ਇਹੋ ਜਿਹੀਆਂ ਸਹੂਲਤਾਂ ਵੀ ਸੀਗੀਆਂ ਜਿਹੜੀਆਂ ਸਰਕਾਰ ਵੱਲੋਂ ਮਿਲ ਰਹੀਆਂ ਸੀ ਅਤੇ ਉਹ ਆਮ ਲੋਕਾਂ ਨੂੰ ਜਿਹੜਾ ਨਹੀਂ ਪਤਾ, ਅਤੇ ਉਹਨਾਂ ਬਾਰੇ ਵੀ MLA ਸਾਹਿਬ ਨੇ ਜਿਹੜਾ ਖੁੱਲ੍ਹ ਕੇ ਦੱਸਿਆ। ਅਤੇ ਤੁਸੀਂ ਆਹ ਦੇਖ ਸਕਦੇ ਹੋ ਜਿਹੜਾ ਰਸ਼ ਇੱਥੇ ਹੈਗਾ, ਜਿੰਨੇ ਵੀ ਕਾਊਂਟਰ ਲੱਗੇ ਅਲੱਗ-ਅਲੱਗ ਕਾਊਂਟਰ ਲੱਗੇ ਹੋਏ, ਕੋਈ ਵੀ ਜੇ ਕੰਮ ਕਰਵਾਉਣਾ 3 number, 4 number, 5 number, 6 number counter, ਇਸ ਤਰ੍ਹਾਂ ਦੇ ਜਿਹੜੇ ਸਾਰੇ ਕਾਊਂਟਰ ਲੱਗੇ ਹੋਏ ਨੇ ਅਤੇ ਸਾਰੇ ਜਿਹੜੇ ਅਫੀਸਰ ਸਾਹਿਬਾਨ ਜਿਹੜੇ ਬੈਠੇ ਆ, ਜਿਨ੍ਹਾਂ ਨੇ ਕੰਮ ਕਰਨਾ ਵਾ, ਅਤੇ ਉਹ ਆਪਣੀਆਂ ਡਿਊਟੀਆਂ ਬਖੂਬੀ ਨਿਭਾ ਰਹੇ ਨੇ ਅਤੇ ਜਿਹੜੇ ਲੋਕ ਆਪਦੇ ਜਿਹੜੇ ਕੰਮਕਾਰ ਇੱਥੇ ਕਰਵਾ ਰਹੇ ਨੇ। ਤਾਂ ਤੁਸੀਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਬਾਘਾਪੁਰਾਣਾ ਦੇ ਵਾਰਡ ਨੰਬਰ 1 ਅਤੇ 2 ਦੀਆਂ ਦਿਖਾਈਆਂ, ਸੰਤ ਬਾਬਾ ਗੁਰਮੇਲ ਸਿੰਘ ਜੀ ਲੋਪੋ ਵਾਲੇ ਜਿਹੜਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਦਾ ਬਣਿਆ ਹੋਇਆ, ਉੱਥੋਂ ਦੀਆਂ ਇਹ ਤਸਵੀਰਾਂ ਦਿਖਾਈਆਂ ਅਤੇ MLA ਸਾਹਿਬ ਨਾਲ ਤੁਹਾਡੀ ਗੱਲਬਾਤ ਵੀ ਕਰਾਈ। ਅਤੇ ਉਮੀਦ ਕਰਦੇ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ ਤਾਂ ਕਿ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਕੈਮਰਾਮੈਨ ਨਿਰਮਲ ਸਿੰਘ ਦੇ ਨਾਲ ਮੈਂ ਸ਼ਹਿਪ੍ਰੀਤ ਸਿੰਘ, ਬਾਘਾਪੁਰਾਣਾ।